ਮੈਂ sub inspector Bhagwan Singh Laddi Paheri, traffic incharge city Patiala ਵੱਲੋਂ ਅੱਜ ਰੱਖੜੀ ਦੇ ਤਿਉਹਾਰ ਤੇ ਭੈਣਾਂ ਆਪਣੇ ਭਰਾ ਦੀ ਗੁੱਟ ਤੇ ਰੱਖੜੀ ਸਜਾ ਕੇ ਕਿਵੇਂ ਸੁੱਖ ਮਨਾਉਂਦੀਆਂ ਨੇ, ਮੈਂ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਤਿਉਹਾਰ ਰੱਖੜੀ ਦਾ ਆਇਆ, ਤਿਉਹਾਰ ਰੱਖੜੀ ਦਾ ਆਇਆ, ਸਭ ਨੇ ਰਲ ਕੇ ਮਨਾਇਆ। ਤਿਉਹਾਰ ਰੱਖੜੀ ਦਾ ਆਇਆ, ਸਭ ਨੇ ਰਲ ਕੇ ਮਨਾਇਆ। ਭੈਣ ਵੀਰ ਘਰ ਜਾਵੇ, ਭੈਣ ਵੀਰ ਘਰ ਜਾਵੇ, ਗੁੱਟ ਤੇ ਰੱਖੜੀ ਸਜਾਵੇ। ਭੈਣ ਵੀਰ ਘਰ ਜਾਵੇ, ਗੁੱਟ ਤੇ ਰੱਖੜੀ ਸਜਾਵੇ। ਗੂੜ੍ਹਾ ਰਿਸ਼ਤਾ ਹੁੰਦਾ ਹੈ, ਗੂੜ੍ਹਾ ਰਿਸ਼ਤਾ ਹੁੰਦਾ ਹੈ ਭੈਣ ਤੇ ਭਰਾਵਾਂ ਦਾ। ਗੂੜ੍ਹਾ ਰਿਸ਼ਤਾ ਹੁੰਦਾ ਹੈ ਭੈਣ ਤੇ ਭਰਾਵਾਂ ਦਾ। ਕਦੇ ਭਰਾ ਘਰੋਂ ਭੈਣ, ਕਦੇ ਭਰਾ ਘਰੋਂ ਭੈਣ, ਕਹਿੰਦੇ ਰੁੱਸ ਕੇ ਨਾ ਆਵੇ। ਭੈਣ ਵੀਰੇ ਘਰ ਜਾਵੇ, ਗੁੱਟ ਤੇ ਰੱਖੜੀ ਸਜਾਵੇ। ਚੰਗੀ ਧੀ ਜਿਹੜੀ ਹੋਵੇ, ਚੰਗੀ ਧੀ ਜਿਹੜੀ ਹੋਵੇ, ਉਹ ਰਾਣੀ ਕਹਾਵੇ। ਚੰਗੀ ਧੀ ਜਿਹੜੀ ਹੋਵੇ, ਉਹ ਰਾਣੀ ਕਹਾਵੇ। ਆਪਣੀਆਂ ਭਾਬੀਆਂ ਦੇ ਕੋਲੋਂ, ਆਪਣੀਆਂ ਭਾਬੀਆਂ ਦੇ ਕੋਲੋਂ ਵੀ ਪਿਆਰ ਮਾਂ ਵਾਲਾ ਹੰਢਾਵੇ। ਆਪਣੀਆਂ ਭਾਬੀਆਂ ਦੇ ਕੋਲੋਂ ਪਿਆਰ ਮਾਂ ਦਾ ਹੰਢਾਵੇ। ਭੈਣ ਵੀਰ ਘਰ ਜਾਵੇ, ਗੁੱਟ ਤੇ ਰੱਖੜੀ ਸਜਾਵੇ। ਤਿਉਹਾਰ ਰੱਖੜੀ ਦਾ ਵੀਰੇ, ਤਿਉਹਾਰ ਰੱਖੜੀ ਦਾ ਵੀਰੇ, ਸਾਲ 'ਚ ਆਵੇ ਇੱਕ ਵਾਰੀ। ਤਿਉਹਾਰ ਰੱਖੜੀ ਦਾ ਵੀਰੇ, ਸਾਲ 'ਚ ਆਵੇ ਇੱਕ ਵਾਰੀ। ਭੈਣ ਆਪਣੇ ਭਰਾ ਦੀ, ਭੈਣ ਆਪਣੇ ਭਰਾ ਦੀ ਸੁੱਖ ਰੋਜ਼ ਹੈ ਮਨਾਵੇ। ਭੈਣ ਆਪਣੇ ਭਰਾ ਦੀ ਲਾਡੀ ਸੁੱਖ ਰੋਜ਼ ਹੈ ਮਨਾਵੇ। ਭੈਣ ਵੀਰੇ ਘਰ ਜਾਵੇ, ਗੁੱਟ ਤੇ ਰੱਖੜੀ ਸਜਾਵੇ। ਧੰਨਵਾਦ, ਜੈ ਹਿੰਦ।